Malerkotla ਦਾ ਲੁਧਿਆਣਾ ਰੋਡ ਦੇ ਉੱਪਰ ਪੁਲ ਦੇ ਨੀਚੇ ਇੱਕ ਪੇਂਟ ਦੀ ਦੁਕਾਨ ਹੈ। ਕਹਿਣ ਨੂੰ ਤਾਂ ਕਹਿੰਦੇ ਪੇਂਟ ਦੀ ਦੁਕਾਨ ਹੈ, ਪਰ ਇਹਨਾਂ ਕੋਲੋਂ ਪਾਲਿਸ਼ ਮਿਲਦੀ ਆ ਇੱਕ ਇਸ ਤਰ੍ਹਾਂ ਦੀ, ਜਿਹੜੀ ਘਰ ਦੇ ਜੋੜੀਆਂ ਪੱਲਿਆਂ ਤੇ ਹੁੰਦੀ ਹੈ। ਉਹਦੀ 20 ਸਾਲ ਦੀ ਇਹ ਗਰੰਟੀ ਦਿੰਦੇ ਨੇ। ਮਤਲਬ ਜਿਹੜੀ ਕੋਠੀ ਦਾ ਠੇਕਾ ਇਹ ਲੈ ਲੈਂਦੇ ਨੇ, ਉਸ ਕੋਠੀ ਦੇ ਰੰਗ ਦੇ ਉੱਪਰ, ਉਸ ਕੋਠੀ ਦੀਆਂ ਜੋੜੀਆਂ ਪੱਲਿਆਂ ਦੇ ਪਾਲਿਸ਼ਾਂ ਦੇ ਵਿੱਚ ਇਹ ਕਹਿੰਦੇ ਜਾਨ ਪਾ ਦਿੰਦੇ ਨੇ। ਮਤਲਬ ਲੋਕ ਖੜ੍ਹ ਖੜ੍ਹ ਵੇਂਹਦੇ ਨੇ ਵੀ ਯਾਰ ਇੰਨੀ ਵਧੀਆ ਪਾਲਿਸ਼ ਕਿਵੇਂ ਹੋਈ ਹੋਈ ਆ। ਪਲੱਸ 20 ਸਾਲ ਦੀ ਗਰੰਟੀ ਨਾਲ ਦੀ ਨਾਲ ਇਹ ਲੈਂਦੇ ਨੇ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਪਹੁੰਚਣਾ ਤੁਸੀਂ ਕਿੱਥੇ ਹੈ। ਲੁਧਿਆਣਾ ਰੋਡ ਦੇ ਉੱਪਰ ਜਿਹੜਾ ਪੁਲ ਹੈ, ਉਹਦੇ ਨੀਚੇ ਰਾਣੀ ਮਹਿਲ ਨਾਮ ਦਾ ਪੈਲੇਸ ਹੈ, ਉਹਦੇ ਬਿਲਕੁਲ ਓਪੋਜ਼ਿਟ ਹੈ ਜੀ ਸ਼ਾਪ। ਸ਼ਾਪ ਦਾ ਨਾਮ ਹੈ kala paint store। ਸਮਝ ਤਾਂ ਤੁਸੀਂ ਗਏ ਹੋਵੋਗੇ। ਤੇ ਆਜੋ ਹੁਣ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦੱਸਦੇ ਹਾਂ ਹੋਰ ਕੀ ਕੀ ਪ੍ਰੋਡਕਟ ਨੇ ਇਹਨਾਂ ਕੋਲੇ।
ਮਤਲਬ ਮਲੇਰਕੋਟਲੇ ਦੀ ਬਹੁਤ ਹੀ ਮਸ਼ਹੂਰ ਦੁਕਾਨ ਹੈ kala paint store। ਤੇ ਸਲਾਬ ਦਾ ਤਾਂ ਹੱਲ ਇਹਨਾਂ ਕੋਲੋਂ ਲੈ ਕੇ ਹੀ ਦਵਾਂਗੇ, ਨਾਲ ਤੁਹਾਡੇ ਹੋਰ ਵੀ ਬਹੁਤ ਫਾਇਦੇ ਕਰਾਵਾਂਗੇ। ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਈਏ ਵੀ ਇਹਨਾਂ ਕੋਲੋਂ ਮਿਲਦਾ ਕੀ ਕੀ ਹੈ। ਦੇਖੋ, ਨਿਗਾਹ ਮਾਰੋ ਜੀ। ਸਭ ਤੋਂ ਪਹਿਲਾਂ ਤਾਂ ਇਹਨਾਂ ਕੋਲੇ ਆਪਾਂ ਗੱਲ ਕਰ ਲਈਏ ਤਾਂ ਪੇਂਟ ਹਰ ਕੰਪਨੀ ਦੇ ਮਿਲਦੇ ਨੇ। ਲਓ ਜੀ, ਮਾਰੋ ਨਿਗਾਹ। ਬਾਕੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਜਿਹੜੇ ਇੱਥੋਂ ਦੇ ਓਨਰ ਨੇ ਉਹਨਾਂ ਤੋਂ ਲੈ ਕੇ ਵੀ ਦਵਾਂਗੇ। ਦੇਖੋ ਜੀ, ਹਰ ਤਰ੍ਹਾਂ ਦਾ ਤੁਹਾਨੂੰ ਪੇਂਟ ਮਿਲੇਗਾ। ਇਹਨਾਂ ਕੋਲੇ ਪੇਂਟ ਲੈਣ ਦਾ ਫਾਇਦਾ ਕੀ ਹੈ ਕਿ ਇਹਨਾਂ ਕੋਲ ਜਿਹੜਾ ਸਮਾਨ ਹੈ, ਇੱਕ ਤਾਂ ਉਹਦੇ ਰੇਟ ਤੁਹਾਨੂੰ ਬਹੁਤ ਘੱਟ ਮਿਲਦੇ ਨੇ, ਨੰਬਰ 2 ਤੇ ਜਿਹੜਾ ਇਹਨਾਂ ਕੋਲ ਸਮਾਨ ਮਿਲਦਾ ਹੈ, ਉਹਦੀ ਕੁਆਲਿਟੀ ਬਹੁਤ ਅੱਛੀ ਹੋਏਗੀ। ਤੇ ਬਾਕੀ ਇਹਨਾਂ ਕੋਲ ਇਹ ਨਹੀਂ ਹੈਗਾ ਵੀ ਕੋਈ ਸਮਾਨ ਥੋੜਾ ਪਿਆ, ਹਰ ਸਮਾਨ ਤੁਹਾਨੂੰ ਪ੍ਰੋਪਰ ਜਿਹੜਾ ਹੈਗਾ ਉਹਦੇ ਵਿੱਚ ਮਿਲੂਗਾ, ਕਿਉਂਕਿ ਇਹਨਾਂ ਕੋਲੇ ਬਹੁਤ ਵੱਡਾ ਸਟਾਕ ਹੁੰਦਾ। ਤੇ ਆਹ ਦੇਖ ਲਓ ਜੀ, ਜਿਵੇਂ ਆਪਾਂ ਉਹ ਗੱਲ ਕਰਦੇ ਹਾਂ ਬਾਲਟੀਆਂ ਦੀ, ਹਨਾ, ਜਿਹੜਾ ਘਰਾਂ ਦੇ ਵਿੱਚ ਰੰਗ ਹੁੰਦਾ, ਤੇ ਆਹ ਦੇਖੋ ਬਾਲ ਪੁੱਟੀ, ਜਿਵੇਂ ਘਰਾਂ ਦੇ ਵਿੱਚ ਰੰਗ ਹੁੰਦਾ ਤਾਂ ਬਾਲ ਪੁੱਟੀ ਇੱਕ ਬਹੁਤ ਉਹਦਾ ਹਨਾ ਮੇਨ ਪਾਰਟ ਹੁੰਦਾ, ਤੇ ਬਾਲ ਪੁੱਟੀ ਵੀ ਇਹਨਾਂ ਕੋਲੋਂ ਕਾਫੀ ਤਰ੍ਹਾਂ ਦੀ ਮਿਲਦੀ ਹੈ। ਤੇ ਹੁਣ ਸਾਹਮਣੇ ਆਫਿਸ 'ਚ ਬੈਠੇ ਨੇ ਆਪਣੇ, ਕਿਉਂਕਿ ਸਾਨੂੰ ਤਾਂ ਇਹਨਾਂ ਪੇਂਟ ਬਾਰੇ ਇੰਨਾ ਪਤਾ ਨਹੀਂ ਜਿੰਨਾ ਕੁ ਸੀ ਤੁਹਾਨੂੰ ਦਿਖਾਤਾ। ਬਾਕੀ ਹੁਣ ਆਪਾਂ ਜਾਣਕਾਰੀ ਲੈਂਦੇ ਹਾਂ ਬਾਈ ਸਾਹਿਲ ਤੋਂ। ਸਵਾਗਤ ਹੈ ਪਹਿਲਾਂ ਮੇਰੇ ਕੋਲ
ਤੁਹਾਡਾ ਵੀ ਸਵਾਗਤ ਹੈ ਸਰ, ਸਾਡੇ ਕੋਲੇ ਆਉਣ ਦਾ।
Thank you sir. ਤੇ ਸਰ ਹੁਣ ਮੈਨੂੰ ਐਂ ਦੱਸੋ, ਜਿਵੇਂ ਆਪਣੀ ਗੱਲ ਹੋਈ ਸੀ ਵੀ ਸਲਾਬ ਦਾ ਤੁਹਾਡੇ ਕੋਲ ਹੱਲ ਹੈਗਾ?
ਸਰ, ਸਾਡੇ ਕੋਲੇ ਸਲਾਬ ਦਾ ਹੱਲ ਹੈਗਾ, ਸਾਰਾ ਹੱਲ ਹੈਗੇ ਨੇ। ਤੁਹਾਨੂੰ ਸਲਾਬ ਤੋਂ ਪਹਿਲਾਂ ਕੁਝ ਹੋਰ ਦਿਖਾਉਣਾ ਚਾਹੁੰਦੇ ਹਾਂ ਹੁਣ।
ਅੱਛਾ ਜੀ, ਬਾਈ ਸਲਾਬ ਦਾ ਹੱਲ ਵੀ ਦੱਸਣਗੇ। ਉਸ ਤੋਂ ਪਹਿਲਾਂ ਜਿਹੜੇ ਹੋਰ ਪ੍ਰੋਡਕਟ ਨੇ ਉਹਨਾਂ ਦੀ ਗੱਲ ਕਰਦੇ ਹਾਂ। ਕੀ ਦਿਖਾਉਣੇ ਫਿਰ ਸਰ, ਦੱਸੋ ਜੀ।
ਆਜੋ ਸਰ। ਸਭ ਤੋਂ ਪਹਿਲਾਂ ਤੁਹਾਨੂੰ ਸਰ ਇੱਕ ਰਸਟਿਕ ਬਾਰੇ ਦੱਸਦੇ ਹਾਂ ਕਿਉਂਕਿ ਪਹਿਲਾਂ ਕੋਠੀ ਦਾ ਜਿਹੜਾ ਫਰੰਟ ਹੁੰਦਾ, ਮੇਨ ਫਰੰਟ ਹੁੰਦਾ, ਉੱਤੇ ਪਹਿਲਾਂ ਚੱਲਦੀ ਹੈ ਟਾਈਲਾਂ।
ਠੀਕ ਹੈ ਜੀ।
ਕਿਉਂਕਿ ਸਾਰੀ ਟਾਈਲ ਲੱਗਦੀ ਹੈ। ਰੀਜ਼ਨ ਕੀ, ਇੱਕ ਤਾਂ ਸਲਾਬ ਦਾ ਰੀਜ਼ਨ ਹੁੰਦਾ ਸੀ, ਮੇਨ ਪਰਪਸ ਹੁੰਦਾ ਸੀ ਸਲਾਬ, ਉਸ ਕਰਕੇ ਟਾਈਲ ਲਗਾਉਂਦੇ ਸੀ। ਹੁਣ ਅੱਜ ਦੌਰ ਚੱਲ ਰਿਹਾ ਰਸਟਿਕ ਦਾ, ਜਿਵੇਂ ਆਹ ਚੀਜ਼ ਹੈ ਰਸਟਿਕ ਦੀ, ਇਹ ਦਾਣਾ ਮੋਟਾ, ਇਹਦਾ ਸਰ ਡਿਜ਼ਾਈਨ ਕਈ ਤਰੀਕੇ ਨਾਲ ਬਣਦੇ ਨੇ। ਜਿਵੇਂ ਆਹ ਡਿਜ਼ਾਈਨ ਹੋ ਗਿਆ ਸਰ, ਇੱਕ ਇਦਾਂ ਦਾ ਡਿਜ਼ਾਈਨ ਹੋ ਗਿਆ। ਇੱਕ ਹੋਰ ਚੀਜ਼ ਹੈ, ਜਿਵੇਂ ਬਰੀਕ ਦਾਣਾ, ਇਹ ਵੀ ਡਿਜ਼ਾਈਨ ਬਣਦਾ, ਇਹਨੂੰ ਕਈ ਤਰੀਕੇ ਨਾਲ ਹੁੰਦਾ। ਇੱਕ ਤਾਂ ਇਹ ਹੈਗਾ ਸਰ ਗੁਰਮਾਲੇ ਨਾਲ, ਜਿਵੇਂ ਆਪਾਂ ਗੁਰਮਾਲਾ ਇਹ ਗੁਰਮਾਲੇ ਨਾਲ ਬਣਦੇ ਨੇ।
ਗੁਰਮਾਲੇ ਨਾਲ ਬਣਦੇ ਨੇ।
ਇੱਕ ਹੁੰਦਾ ਗਨ ਨਾਲ, ਸਪਰੇਅ ਗਨ ਨਾਲ।
ਅੱਛਾ ਜੀ।
ਸਪਰੇਅ ਗਨ ਨਾਲ ਵੀ ਇਹ ਡਿਜ਼ਾਈਨ ਕੀਤੇ ਜਾਂਦੇ ਨੇ।
ਅਲੱਗ-ਅਲੱਗ ਨਾਲ ਵੀ ਬਣਦੇ ਨੇ।
ਅਲੱਗ-ਅਲੱਗ ਤਰੀਕਾ ਹੁੰਦਾ।
ਮਤਲਬ ਇਹਨਾਂ ਦੀ ਜਿਹੜੀ ਲੁੱਕ ਲੱਗਦੀ ਹੈ, ਮੈਨੂੰ ਲੱਗਦਾ ਵੀ ਟਾਈਲ ਨਾਲੋਂ ਤਾਂ ਕਿਤੇ ਵਧੀਆ ਲੱਗਦੀ ਹੈ।
ਕਿਤੇ ਵਧੀਆ। ਇਹਨੂੰ ਸਰ ਆਪਾਂ ਇੱਕ ਇਹ 'ਚ ਇਹ ਖਾਸੀਅਤ ਹੈ, ਜਿਵੇਂ ਆਪਾਂ ਕੱਲ ਨੂੰ ਸਾਲ ਬਾਅਦ, 5 ਸਾਲ ਬਾਅਦ ਇਹਨੂੰ ਕਲਰ ਚੇਂਜ ਕਰ ਸਕਦੇ ਹਾਂ। ਆਹ ਦੇਖੋ, ਅਲੱਗ-ਅਲੱਗ ਡਿਜ਼ਾਈਨ ਨੇ, ਜਿੱਦਾਂ ਦੇ ਦੇਖ ਲਓ ਤੁਸੀਂ, ਅਲੱਗ-ਅਲੱਗ ਚੀਜ਼ਾਂ ਨੇ।
ਮਾਰੋ ਨਿਗਾਹ ਜੀ, ਦੇਖੋ ਕਿੰਨੇ ਸੋਹਣੇ ਸੋਹਣੇ। ਅੱਛਾ, ਇਹ ਕੁਝ ਡਿਸਪਲੇ ਆਪਾਂ ਨੇ ਉਰੇ ਕੀਤੇ ਹੋਏ ਆ।
ਵਾਈਟ ਹੈ ਸਾਰਾ ਇਹ, ਉਸ ਤੋਂ ਬਾਅਦ ਆਪਾਂ ਕਲਰ ਜਿਹੜਾ ਮਰਜ਼ੀ ਕਰ ਸਕਦੇ ਹਾਂ ਜੀ। ਗ੍ਰੀਨ, ਰੈੱਡ, ਬਲੂ, ਸਾਰੇ ਕਲਰ ਕਰ ਸਕਦੇ ਹਾਂ। A to Z colour ਨੇ।
ਜਿਵੇਂ ਅੱਜ ਕੱਲ੍ਹ ਮਤਲਬ ਪਾਲਿਸ਼ ਦੇ ਡਿਜ਼ਾਈਨ ਦਿਖਾ ਰਹੇ ਹੋ।
ਉਹ ਵੀ ਦਿਖਾ ਦਿੰਦੇ। ਡਿਜ਼ਾਈਨ ਕਈ ਤਰੀਕੇ ਦੇ ਹੁੰਦੇ ਆ। ਆਹ ਦੇਖੋ ਜੀ, ਜਿਵੇਂ ਲੱਕੜ ਦੀ ਨੈਚੁਰਲ ਪਾਲਿਸ਼ ਹੈ, ਮੈਟ ਲੁੱਕ ਹੁੰਦੀ ਹੈ ਇਹਦੀ ਇਦਾਂ ਦੀ।
ਅੱਛਾ ਜੀ, ਵੀ ਜਿਹੜੀ ਆਮ ਲੱਕੜ ਆ, ਉਹਦੇ ਤੇ ਐਵੇਂ ਦੀ ਪਾਲਿਸ਼ ਹੋ ਜਾਊਗੀ?
ਇਹ ਇਹਨਾਂ ਦੀ ਪਾਲਿਸ਼। ਉਸ ਤੋਂ ਬਾਅਦ ਆਹ ਡਿਜ਼ਾਈਨ ਦੀ ਚੱਲ ਰਹੀ ਅੱਜ ਕੱਲ੍ਹ ਪਾਲਿਸ਼।
ਅੱਛਾ ਜੀ।
ਉਸ ਤੋਂ ਇਲਾਵਾ ਆਹ ਗਲੋਸ, ਇਹ 'ਚ ਆਪਾਂ ਸ਼ੀਸ਼ਾ ਚਿਹਰਾ ਵੀ ਦੇਖ ਸਕਦੇ ਹਾਂ।
ਦੇਖੋ ਦੋਸਤੋ, ਮਤਲਬ ਇੰਨੀ ਜ਼ਿਆਦਾ ਅੱਛੀ, ਇਹ ਸਾਰਾ ਪਾਲਿਸ਼ ਵਾਲੇ ਡਿਜ਼ਾਈਨ ਨੇ।
ਪਾਲਿਸ਼ ਵਾਲੇ ਡਿਜ਼ਾਈਨ ਹੈ ਸਰ।
ਓਕੇ।
ਆਹ ਵੀ ਪਾਲਿਸ਼ ਹੈ।
ਅੱਗੇ ਦੇਖੋ ਜੀ, ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ।
ਇਹ 'ਚ ਸਰ ਸਕ੍ਰੈਚ ਨਹੀਂ ਪੈਣਗੇ। ਇੱਕ ਹੋਰ ਚੀਜ਼ ਹੈ ਕੰਪਨੀ ਦੀ।
ਅੱਛਾ ਜੀ।
ਸਕ੍ਰੈਚਲੈਸ ਹੈ, ਜਿੰਨਾ ਮਰਜ਼ੀ ਸਕ੍ਰੈਚ ਪਾਈ ਜਾਓ, ਇਹ 'ਚ ਸਕ੍ਰੈਚ ਨਹੀਂ ਪੈਣਗੇ।
ਪਾਲਿਸ਼ ਖਰਾਬ ਹੋ ਜਾਂਦੀ ਹੈ ਥੋੜੇ ਟਾਈਮ ਬਾਅਦ।
ਸਰ, ਡਿਊਰੇਬਿਲਟੀ 20 ਸਾਲ ਦੀ ਵਾਰੰਟੀ ਹੈ ਇਹਦੀ।
ਇਹਦੀ ਡਿਊਰੇਬਿਲਟੀ? ਕਿੰਨੇ ਸਾਲ ਦੀ ਜੀ?
20 ਸਾਲ ਦੀ ਸਰ।
20 ਸਾਲ ਦੀ, ਮਤਲਬ ਬਾਈ ਹੋਣੀ 20 ਸਾਲ ਦੀ ਗਾਰੰਟੀ ਦਿੰਦੇ ਨੇ ਵੀ ਇਹਨੂੰ ਕੁਝ ਨਹੀਂ ਹੁੰਦਾ।
ਕੁਝ ਨਹੀਂ ਹੁੰਦਾ ਸਰ 20 ਸਾਲ ਤੱਕ।
ਮਤਲਬ ਸਕ੍ਰੈਚ ਵਗੈਰਾ ਤਾਂ ਇਹ 'ਚ ਪੈਂਦੀ ਹੈ ਨਹੀਂ।
ਹਾਂ, ਲੈਮੀਨੇਟ ਹੁੰਦੀ ਸਰ, ਲੈਮੀਨੇਟ ਹੈ ਇਹ। ਲੈਮੀਨੇਟ, ਕੁਝ ਨਹੀਂ ਹੁੰਦਾ ਸਰ 20 ਸਾਲ ਤੱਕ।
ਮਤਲਬ ਜੇਕਰ ਤੁਸੀਂ ਆਪਦੀ ਕੋਠੀਆਂ ਨੂੰ 5 ਸਟਾਰ ਵਰਗਾ ਲੁੱਕ ਦੇਣਾ, ਤਾਂ ਜਿਹੜੀ ਆਹ ਪਾਲਿਸ਼ ਹੈ, ਇਹਦੇ ਨਾਲੋਂ ਬੈਸਟ ਚੀਜ਼ ਹੈ ਨਹੀਂ ਕੋਈ।
ਸਰ, ਇੱਕ ਹੋਰ ਚੀਜ਼ ਹੈ, ਇਹ ਇਟਾਲੀਅਨ ਹੈ।
ਅੱਛਾ ਜੀ।
ਜਿਵੇਂ ਇਟਲੀ ਵਿੱਚ ਲੱਕੜ ਦੇ ਵੁਡਨ ਦੇ ਘਰ ਬਣਦੇ ਨੇ, ਤੇ ਉਹ ਚੀਜ਼ ਹੈ ਸਰ, ਇਟਾਲੀਅਨ ਚ ਮੈਨੂਫੈਕਚਰ ਇਹਦੀ ਇਟਾਲੀਅਨ ਹੈ।
ਅੱਛਾ, ਆਪਣੇ ਕੋਲ ਜਿਹੜੀ ਸਾਰੀ ਇਟਾਲੀਅਨ ਹੈ।
ਇਟਾਲੀਅਨ ਹੈ। ਇਸ ਤੋਂ ਇਲਾਵਾ ਜਿਵੇਂ ਆਪਾਂ LED point ਵਗੈਰਾ ਹੁੰਦੇ ਨੇ, ਉਹਨਾਂ ਦੀ ਇਹ ਚੀਜ਼ ਲੱਗ ਰਹੀ ਹੈ ਅੱਜ ਕੱਲ੍ਹ ਸਪਾਰਕ ਹੈ ਚ ਦਾਣਾ ਹੁੰਦਾ ਸਰ, ਦਾਣਾ।
ਹਾਂ, ਦਾਣਾ ਦੇਖੋ, ਲਾਈਟ 'ਚ ਪੈ ਕੇ ਨਾ ਚਮਕਦਾ ਹੈ।
ਉਹ ਚੀਜ਼ ਹੈ।
ਇਹ ਸਾਰਾ ਜਿਹੜੀ ਪਾਲਿਸ਼ ਹੈ, ਗਨ ਨਾਲ ਹੁੰਦੀ ਹੈ?
ਇਹ ਗਨ ਨਾਲ ਸਰ, ਸਪਰੇਅ ਗਨ ਨਾਲ ਹੁੰਦੀ ਹੈ।
ਓਏ ਹੋਏ, ਮਤਲਬ ਉਹ ਦੇਖੋ ਲੁੱਕ ਕਿੰਨੀ ਸੋਹਣੀ ਆਉਣ ਵਾਲੀ ਹੈ ਤੁਹਾਡੇ ਘਰ ਦੀ। ਦੇਖੋ, ਪ੍ਰਾਈਸ ਵਗੈਰਾ ਕਿਵੇਂ ਚੱਲਦੇ ਨੇ?
ਪ੍ਰਾਈਸ ਇਹ ਹੁੰਦੇ ਸਟਾਰਟਿੰਗ 200 ਤੋਂ ਲੈ ਕੇ ਸਾਡੇ ਕੋਲੇ 10,000 ਤੱਕ ਲੀਟਰ ਦੇ ਕਲਰ ਪਏ ਨੇ। ਪਾਲਿਸ਼ ਦੇ ਵਿੱਚ 200 ਰੁਪਏ ਸਟਾਰਟਿੰਗ ਹੋ ਜਾਂਦੀ ਹੈ।
ਮਤਲਬ ਜਿਸ ਤਰ੍ਹਾਂ ਦਾ ਅਗਲੇ ਦੀ ਡਿਮਾਂਡ ਹੁੰਦੀ ਹੈ,
ਡਿਮਾਂਡ ਹੁੰਦੀ ਹੈ, ਜਿਸ ਤਰ੍ਹਾਂ ਦੀ ਕੁਆਲਿਟੀ ਚਾਹੁੰਦਾ ਹੈ ਕਸਟਮਰ, ਉਸ ਤਰ੍ਹਾਂ ਡਿਜ਼ਾਈਨ ਅਸੀਂ ਦੇ। ਆਹ ਦੇਖੋ ਸਰ, ਜਿਹੜੀ ਮੈਂ ਪਾਲਿਸ਼ ਬਾਰੇ ਦੱਸਦਾ ਸੀ, ਉਹ ਤਾਂ ਡਰਮ ਨੇ।
ਅੱਛਾ ਜੀ, ਇਹਦੀ ਹੁਣ ਆਪਾਂ ਇਹਨਾਂ ਸਟਾਕ ਦੀ ਗੱਲ ਕਰ ਲੈਂਦੇ ਆ। ਮਤਲਬ ਇਸ ਤਰ੍ਹਾਂ ਦੇ ਡਰਮਾਂ ਦੇ ਵਿੱਚ ਆਉਂਦਾ ਜਿਹੜਾ ਠੀਕ ਹੈ ਜੀ।
ਇਸ ਤਰ੍ਹਾਂ ਡਰਮਾਂ ਦੇ ਵਿੱਚ ਆਉਂਦਾ ਸਰ। ਉਸ ਤੋਂ ਬਾਅਦ ਪੇਂਟ ਦੀ ਆ ਜਾਂਦੀ ਨੇ ਇਹ ਬਕਟ।
ਇਹ ਜਿਹੜੇ ਪੇਂਟ ਨੇ, ਅੱਛਾ, ਆਊਟਰ ਜਿਹੜੇ ਹੁੰਦੇ ਨੇ।
ਹਾਂਜੀ, ਇਹ ਇੰਟੀਰੀਅਰ ਆਊਟ ਦੋਨੇ ਲੱਗਦੇ ਨੇ ਸਰ।
ਅੱਛਾ ਜੀ, ਇਹਦੇ ਵਿੱਚ ਵੀ ਦੋਸਤੋ ਤੁਸੀਂ ਨਿਗਾਹ ਮਾਰ ਸਕਦੇ ਹੋ ਵੀ ਇਹਨਾਂ ਕੋਲੇ ਸਾਰੀਆਂ ਕੰਪਨੀਆਂ ਮਿਲ ਜਾਣਗੀਆਂ। ਡੂਲਕਸ ਹੋ ਗਈ, ਏਸ਼ੀਅਨ ਪੇਂਟਸ ਹੋ ਗਈ, ਮਤਲਬ ਸਾਰੀ ਕੰਪਨੀਆਂ ਦਾ ਸਟਾਕ। ਅਸੀਂ ਦੇਖਿਆ ਤਾਂ ਬਹੁਤ ਨੇ, ਪਰ ਆਹ ਮਸ਼ੀਨਾਂ ਜਿਹੀਆਂ ਕੀ ਪਈਆਂ ਨੇ ਆਪਣੇ ਕੋਲੇ?
ਸਰ, ਇਹ ਮਸ਼ੀਨ ਹੈਗੀ ਏਸ਼ੀਅਨ ਪੇਂਟ ਦੀ, ਕਿਉਂਕਿ ਏਸ਼ੀਅਨ ਪੇਂਟ ਅਸੀਂ ਆਥੋਰਾਈਜ਼ਡ ਡੀਲਰ ਏਸ਼ੀਅਨ ਪੇਂਟ ਦੇ, ਇਸ ਕਰਕੇ ਏਸ਼ੀਅਨ ਪੇਂਟ ਦੀ ਮਸ਼ੀਨ ਅੱਗੇ ਹੈਗੀ ਹੈ ਸਰ, ਅਲਟਰਾ ਇਟਾਲੀਆ। ਉਸ ਤੋਂ ਬਾਅਦ ਇਹ ਮੈਂ ਦੱਸਦਾ ਕੰਮ ਕੀ ਹੈ।
ਮਸ਼ੀਨ ਦਾ ਕੰਮ ਕੀ ਹੈ ਬਈ ਇਹਨਾਂ ਦਾ?
ਜਿਹੜੀ ਏਸ਼ੀਅਨ ਪੇਂਟ ਦੀ ਅਸੀਂ ਉਹਦੇ ਵਿੱਚ ਵਾਲ, ਜਿਹੜੇ ਵਾਲ ਦੇ ਪੇਂਟ ਹੋ ਰਹੇ ਨੇ, ਉਸ ਦੇ ਪੇਂਟ ਅਸੀਂ ਤਿਆਰ ਕਰਦੇ ਹਾਂ, ਔਰ ਵੁਡਨ ਦਾ ਪੇਂਟ ਤਿਆਰ ਕਰਦੇ ਹਾਂ, ਔਰ ਮੈਟਲ ਦਾ ਤਿਆਰ ਕਰਦੇ ਹਾਂ ਪੇਂਟ।
ਮਤਲਬ ਹਰ ਤਰ੍ਹਾਂ ਦੇ ਜਿਵੇਂ ਇਹਦੇ ਵਿੱਚ ਵਾਲ ਦੇ ਪੇਂਟ ਤਿਆਰ ਹੁੰਦੇ ਨੇ, ਅਗਲੀ ਜਿਹੜੀ ਮਸ਼ੀਨ ਅਲਟਰਾ ਇਟਾਲੀਆ।
ਹਰ ਤਰ੍ਹਾਂ ਦੇ ਪੇਂਟ ਤਿਆਰ ਹੋ ਜਾਂਦੇ ਨੇ। ਅਲਟਰਾ ਇਟਾਲੀਆ, ਕਿਉਂਕਿ ਅਲਟਰਾ ਇਟਾਲੀਆ ਮੈਂ ਤੁਹਾਨੂੰ ਇੱਕ ਸੈਂਪਲ ਦਿਖਾ ਦਿੰਦਾ ਕਲਰ ਦੇ, ਜਿਵੇਂ ਤੁਹਾਨੂੰ ਮੈਂ ਪਹਿਲਾਂ ਸੈਂਪਲ ਦਿਖਾਏ ਸੀ ਅੰਦਰ, ਇਹਦੇ ਵਿੱਚ ਡਿੱਕੋ ਜਿਵੇਂ ਪੈਨਲ ਹੁੰਦੇ ਨੇ, LED ਦੇ ਪੈਨਲ ਵਗੈਰਾ, ਉਹਦੇ ਵਿੱਚ ਅਸੀਂ ਕਲਰ ਇਹ 'ਚ ਕਈ ਤਰ੍ਹਾਂ ਦੇ 4000 ਦੇ ਵਿੱਚ ਕਲਰ ਨੇ, ਉਹ ਐਟ ਏ ਟਾਈਮ ਅਸੀਂ ਤਿਆਰ ਕਰਕੇ ਦਿੰਦੇ ਹਾਂ ਕਸਟਮਰਾਂ ਨੂੰ।
ਅੱਛਾ, ਮਤਲਬ ਜਿਹੜਾ ਕਸਟਮਰ ਨੂੰ ਪਸੰਦ ਆਉਂਦਾ, ਉਹ ਕਲਰ ਤਿਆਰ ਕਰਕੇ ਦਿੰਦੇ ਹੋ।
ਹਾਂਜੀ। ਹਾਂਜੀ, ਇਹਦੇ ਵਿੱਚ ਐਟ ਏ ਟਾਈਮ ਅਸੀਂ ਤਿਆਰ ਕਰਕੇ ਦਿੰਦੇ ਹਾਂ। ਸਾਡੇ ਕੋਲ ਇਹ ਮਸ਼ੀਨ ਦੇ ਵਿੱਚ ਇਕੱਲੇ ਸਿਰਫ ਪਾਲਿਸ਼ ਦੇ ਪੇਂਟ ਤਿਆਰ ਹੁੰਦੇ, ਪਾਲਿਸ਼ ਓਨਲੀ।
ਅੱਛਾ, ਇਹ ਸਾਰਾ ਪਾਲਿਸ਼ ਦਾ
ਪਾਲਿਸ਼ ਦੀ ਆਹ ਮਸ਼ੀਨ ਹੈ ਸਰ, ਅਲਟਰਾ ਇਟਾਲੀਆ ਦੀ।
ਠੀਕ ਹੈ ਜੀ।
ਸਰ, ਇਹ ਡਿਊਲੈਕਸ ਪੇਂਟ ਦੀ ਮਸ਼ੀਨ ਹੈ। ਅਸੀਂ ਮੇਨ ਕੰਮ ਜਿਹੜਾ ਸਾਡਾ ਪਰਪਸ ਆ, ਮੇਨ ਕੰਮ ਆ, ਉਹ ਅਸੀਂ ਡਿਊਲੈਕਸ ਪੇਂਟ ਦਾ ਕੰਮ ਕਰਦੇ ਆ। ਔਰ ਮਸ਼ੀਨ ਡਿਊਲੈਕਸ ਦੀ, ਇਹਦੇ ਵਿੱਚ ਆਪਾਂ ਪੇਂਟ, ਦੀਵਾਰਾਂ ਦੇ ਪੇਂਟ, ਲੱਕੜ ਦੇ ਔਰ ਲੋਹੇ ਦੇ ਪੇਂਟ ਅਸੀਂ ਤਿਆਰ ਕਰਦੇ ਆ। ਔਰ ਉਸ ਤੋਂ ਇਲਾਵਾ ਅਸੀਂ ਤੁਹਾਨੂੰ ਦੱਸ ਦਿੰਦੇ ਆ, ਫੈਂਡਿੰਗ ਹੁੰਦਾ ਮਸ਼ੀਨ ਦਾ। ਅਸੀਂ ਕਈ ਤਰ੍ਹਾਂ ਦੇ ਜਿਵੇਂ ਵਾਲ ਦੇ ਹੁੰਦੇ ਨੇ ਪੇਂਟ, ਇਹ ਚ ਵੀ 4000 ਕਲਰ ਹੈ।
4000 ਚੋਂ ਚੋਇਸ ਕਰ ਸਕਦੇ
ਚੋਇਸ ਕਰ ਸਕਦੇ ਕਸਟਮਰ ਵੀ ਕਿੱਦਾਂ ਦਾ। ਜਿਵੇਂ ਇੱਕ ਵਾਲ ਸਰ ਡਾਰਕ ਕਰ ਸਕਦੇ ਆ, ਤਿੰਨ ਵਾਲ ਲਾਈਟ ਹੋ ਗਈਆਂ, ਇਸ ਤਰ੍ਹਾਂ ਦਾ ਕੰਬੀਨੇਸ਼ਨ ਬਣ ਜਾਂਦਾ।
ਤੇ ਬਾਈ ਫਿਰ ਬਣਦਾ ਕਿਵੇਂ ਹੁੰਦਾ ਕਲਰ ਮਸ਼ੀਨ ਦੇ ਤੇ ਲਓ ਜੀ, ਫਿਰ ਦੇਖਦੇ ਆ ਵੀ ਬਾਈ ਦਿਖਾਉਂਦੇ ਨੇ ਬਣਾ ਕੇ ਵੀ ਕਿਵੇਂ ਤਿਆਰ ਹੁੰਦਾ ਜਿਹੜਾ ਪੇਂਟ ਹੈ।
ਸਰ ਆਇਓ, ਹੁਣ ਉਹ ਵੀ ਦੱਸ ਦਿੰਦੇ ਆ।
ਇਹ ਜਿੰਨੀ ਮਰਜ਼ੀ ਕੁਆਂਟੀਟੀ ਵਾਸਤੇ ਬਣਾਇਆ ਜਾ ਸਕਦਾ ਬਾਈ?
Sir, litre, 4 litre, 10 litre, 20 litre.
Okay, ਮਤਲਬ ਜਿੰਨਾ ਮਰਜ਼ੀ ਤੁਸੀਂ ਬਣਵਾ ਸਕਦੇ ਹੋ ਜਿਹੜੀ ਤੁਹਾਡੀ। ਤੇ ਹੁਣ ਕਿਹੜੇ ਕਲਰ ਦਾ ਪੇਂਟ ਬਣਾ ਰਹੇ ਆ ਜੀ ਆਪਾਂ?
ਸਰ, ਪਰਪਲ ਕਲਰ ਦਾ ਪੇਂਟ ਤਿਆਰ ਕਰ ਰਹੇ ਹਾਂ ਹੁਣ।
ਠੀਕ ਹੈ ਜੀ, ਓਕੇ।
ਇਹ ਬੇਸ ਹੁੰਦਾ ਪਰਪਲ ਸ਼ੇਡ ਦਾ।
ਓਕੇ, ਆਹ ਦੇਖੋ ਜੀ, ਕੰਪਿਊਟਰ ਦੇ ਉੱਪਰ ਤੁਸੀਂ ਨਿਗਾਹ ਮਾਰੋ ਵੀ ਜਿਹੜਾ ਸ਼ੇਡ ਆ ਉਹਨੂੰ ਸਿਲੈਕਟ ਕਰਕੇ
ਆਹ ਤਿਆਰ ਹੋ ਰਿਹਾ, ਦੇਖੋ।
ਅੱਛਾ ਜੀ, ਮਤਲਬ ਮਸ਼ੀਨ ਦੇ ਵਿੱਚੋਂ ਉਹ ਚੀਜ਼, ਆਹ ਲਓ ਜੀ, ਮਤਲਬ ਕੰਪਿਊਟਰ ਦੇ ਵਿੱਚੋਂ ਉਹਨੂੰ ਸਿਲੈਕਟ ਕਰਕੇ ਓਕੇ ਕੀਤਾ ਗਿਆ। ਉਹਦੇ ਵਿੱਚ ਫਿਰ ਜਿਹੜਾ ਪੇਂਟ ਆ ਦੇਖੋ ਮਸ਼ੀਨ ਦੇ ਵਿੱਚੋਂ ਆਟੋਮੈਟਿਕਲੀ 1 ਲੀਟਰ ਕੁਆਂਟੀਟੀ ਵਾਸਤੇ ਕਰ ਰਹੇ ਹਾਂ।
ਕੁਆਂਟੀਟੀ।
ਓਕੇ, ਇਸ ਤਰੀਕੇ ਇਹ ਫਿਰ ਮਸ਼ੀਨ ਦੇ ਵਿੱਚ ਪੇਂਟ ਆ ਜਿਹੜਾ ਪਹਿਲਾਂ ਹੀ ਪਾਇਆ ਜਾਂਦਾ ਨਾ ਵੀ?
ਜੀ, ਪਹਿਲਾਂ ਪਾਈ ਜਾਂਦੀ।
ਜਿਹੜੀ ਤੁਹਾਡੀ ਚੋਇਸ ਦਾ ਕਲਰ ਹੈ, ਦੇਖ ਲਓ ਕਿੰਨਾ ਕੁ ਟਾਈਮ ਲੱਗਿਆ, ਹਾਰਡਲੀ 30 ਸਕਿੰਟ ਲੱਗੇ ਹੋਣਗੇ।
ਹਾਂਜੀ।
ਐਨੀ ਟਾਈਮ ਤਿਆਰ ਹੋ ਜਾਂਦਾ।
ਤਿਆਰ ਹੋ ਜਾਂਦੇ।
ਕੀ ਬਾਤ ਹੈ ਬਹੁਤ। ਤੇ ਸਾਹਿਬ, ਹੁਣ ਫਿਰ ਐਂਡ ਦੇ ਵਿੱਚ ਇਹ ਦੱਸ ਦਿਓ ਵੀ ਸਲਾਬ ਦਾ ਕਿਵੇਂ ਹੱਲ ਕਰਦੇ ਆ ਆਪਾਂ?
ਸਰ, ਸਲਾਬ ਦਾ ਅਸੀਂ ਹੱਲ ਜਿਵੇਂ ਸਾਡੀ ਇੱਕ ਟੀਮ ਆ, ਉਹ ਜਾ ਕੇ ਕੋਠੀ ਵਿਜ਼ਿਟ ਕਰਦੀ ਹੈ ਵੀ ਕਿੱਦਾਂ ਦੀ ਸਲਾਬ ਆ, ਉਸ ਹਿਸਾਬ ਨਾਲ ਅਸੀਂ ਉਹਦਾ ਹੱਲ ਕਰਦੇ ਆ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕਸਟਮਰ ਬੈਠੇ ਨੇ, ਇਹਨਾਂ ਦੇ ਵੀ ਕੋਠੀ ਸਲਾਬ ਆਈ ਸੀ, ਇਹਨਾਂ ਨੇ ਕਾਫੀ ਪਰੇਸ਼ਾਨ ਸੀ, ਪੂਰੀ ਕੋਠੀ 'ਚ ਇਹਨਾਂ ਦੇ 4-4 ਫੁੱਟ ਸਾਰੀ ਸਲਾਬ ਹੀ ਸੀ ਇਹਨਾਂ ਦੇ।
ਤੇ ਸਰ, ਸਾਨੂੰ ਦੱਸ ਦਿਓ ਵੀ ਹੱਲ ਕਰਵਾਇਆ ਤੁਸੀਂ ਇਹਨਾਂ ਕੋਲੋਂ?
ਹਾਂਜੀ।
ਤੇ ਕਿੰਨਾ ਕੁ
ਜਦੋਂ ਪਰੇਸ਼ਾਨ ਸੀਗਾ ਘਰ ਦੇ ਵਿੱਚ ਸਲਾਬ ਨੂੰ ਲੈ ਕੇ ਆਪਣੇ ਕੋਠੀ ਦੇ ਵਿੱਚ, ਤੇ ਜਦੋਂ ਮੈਨੂੰ ਕਿਸੇ ਨੇ ਦੱਸਿਆ ਆਪਣੇ ਸ਼ਹਿਰ ਦੇ ਵਿੱਚ ਇਸ ਦੁਕਾਨ ਦੇ ਬਾਰੇ, ਮੈਂ ਇਹਨਾਂ ਦੇ ਕੋਲ ਆਇਆ, ਸਾਹਿਲ ਬਾਈ ਦੇ ਕੋਲ। ਮੈਂ ਇਹਨਾਂ ਦੇ ਨਾਲ ਗੱਲ ਕੀਤੀ, ਇਹ ਖੁਦ ਵੀ ਗਏ, ਇਹਨਾਂ ਨੇ ਆਪਣੀ ਟੀਮ ਦੇ ਵੀ ਦੋ ਬੰਦੇ ਨਾਲ ਲੈ ਕੇ ਗਏ, ਮੇਰੀ ਕੋਠੀ ਸਾਰਾ ਮੁਆਇਨਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਉੱਥੇ ਹੱਲ ਕੀਤਾ, ਉਹ ਬਹੁਤ ਹੀ ਕਾਰਗਰ ਸਾਬਿਤ ਹੋਇਆ ਮੇਰੇ ਲਈ। ਹੁਣ ਮੈਂ ਕਾਫੀ ਜ਼ਿਆਦਾ ਜਿਹੜਾ ਹੈਗਾ ਕੰਫਰਟੇਬਲ ਫੀਲ ਕਰਦਾ ਹੈਗਾ ਆਪਣੇ ਮਕਾਨ ਨੂੰ ਲੈ ਕੇ, ਆਪਣੇ ਘਰ ਨੂੰ ਲੈ ਕੇ। ਹੁਣ ਬਿਲਕੁਲ ਵੀ ਉੱਥੇ ਜਿਹੜੀ ਹੈਗੀ ਇਸ ਤਰ੍ਹਾਂ ਦੀ ਸਲਾਬ ਕਿਤੇ ਵੀ ਮੈਨੂੰ ਨਜ਼ਰ ਨਹੀਂ ਆਉਂਦੀ।
ਤੇ ਕਿਸ ਤਰ੍ਹਾਂ ਦੀ ਸਲਾਬ ਸੀਗੀ ਫਿਰ ਤੁਹਾਡੀ ਕੋਠੀ ਦੇ ਵਿੱਚ?
ਸਲਾਬ ਸਰ ਪਾਣੀ ਦੀ ਓ ਸੀਗੀ, ਬਹੁਤ ਜ਼ਿਆਦਾ ਸਲਾਬ ਆਉਂਦੀ ਸੀਗੀ। ਅਸੀਂ ਕਈ ਵਾਰ ਪੇਂਟ ਕਰਵਾਇਆ ਵੀ ਸੀਗਾ, ਲੇਕਿਨ ਉਸ ਤੋਂ ਬਾਅਦ ਉਹਦੀਆਂ ਜਿਹੜੀਆਂ ਪੇਂਟ ਹੈ ਥੋੜੇ ਜਿਹੇ ਦਿਨਾਂ ਵਿੱਚ ਹੀ ਖਰਾਬ ਹੋ ਕੇ ਜਿਹੜੀਆਂ ਪਾਪੜੀਆਂ ਜਿਹੀਆਂ ਬਣ ਕੇ ਲਹਿ ਜਾਂਦੀਆਂ ਸੀਗੀਆਂ।
ਹਾਂ, ਮਤਲਬ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ
ਇਸ ਤਰ੍ਹਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀਗੀ। ਕਈ ਵਾਰ ਮੈਂਨੇ ਪੇਂਟ ਕਰਵਾਇਆ, ਲੇਕਿਨ ਉਸ ਤੋਂ ਬਾਅਦ ਜਦੋਂ ਮੈਂ ਇਹਨਾਂ ਦੇ ਕੋਲ ਆਇਆ ਤੇ ਇਹਨਾਂ ਨੇ ਪ੍ਰੋਪਰ ਹੱਲ ਕਰਕੇ ਦਿੱਤਾ। ਹੁਣ 3-4 ਸਾਲ ਤੋਂ ਲਗਾਤਾਰ ਮੈਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ ਹੈ।
ਦਿੱਕਤ ਨਹੀਂ ਆਈ। ਤੇ ਬਾਕੀ ਖਰਚਾ ਵਗੈਰਾ ਕਿੰਨਾ ਕੁ ਹੋਇਆ ਜੀ ਤੁਹਾਡਾ?
ਖਰਚਾ ਵੀ ਸਰ ਨਾਰਮਲੀ ਹੋਇਆ, ਕੋਈ ਐਡਾ ਜ਼ਿਆਦਾ ਖਰਚਾ ਤਾਂ ਹੋਇਆ ਨਹੀਂ ਹੈਗਾ। ਪੇਂਟ ਦੇ ਉੱਤੇ ਜਿਸ ਤਰ੍ਹਾਂ ਦਾ ਖਰਚਾ ਆਉਂਦਾ ਹੁੰਦਾ ਹੈ, ਉਹ ਓਨਾ ਕੁ ਖਰਚਾ ਜਿਹੜਾ ਹੈਗਾ ਉਹ ਉਸ ਤਰ੍ਹਾਂ ਦੀ ਖਰਚਾ ਆਇਆ।
ਉਸ ਤਰ੍ਹਾਂ ਜਿਹੜੀਆਂ ਗੱਲਾਂ ਤੁਸੀਂ ਦੱਸੀਆਂ ਨੇ, ਦੁਕਾਨ ਤੇ ਤਾਂ ਅਸੀਂ ਵੈਸੇ ਵੀ ਜਾਂਦੇ ਹਾਂ ਵੀ ਇਹ ਗੱਲਾਂ ਬਹੁਤ ਵਧੀਆ ਤੁਸੀਂ ਦੱਸਤੀਆਂ, ਸਾਡੇ ਕਸਟਮਰ ਨੂੰ ਬਹੁਤ ਫਾਇਦਾ ਹੋਏਗਾ ਜਿਹੜੇ ਸਾਡੇ ਵਿਊਅਰ ਨੇ। ਹੁਣ ਮੈਨੂੰ ਇਹ ਦੱਸ ਦਿਓ ਵੀ ਕਿਸੇ ਬੰਦੇ ਨੇ ਤੁਹਾਡੇ ਤੋਂ ਕੰਮ ਕਰਵਾਉਣਾ ਕੋਠੀ ਦਾ, ਤੇ ਆਪਾਂ ਲੇਬਰ ਵੀ ਪ੍ਰੋਵਾਈਡ ਕਰਦੇ ਹਾਂ ਜਾਂ ਠੇਕੇ ਤੇ ਕੰਮ ਕਰਦੇ ਹਾਂ?
ਸਰ, ਅਸੀਂ ਵਿਦ ਮਟੀਰੀਅਲ ਵੀ ਕੰਮ ਕਰਦੇ ਹਾਂ, ਲੇਬਰ ਵੀ ਦਿੰਦੇ ਹਾਂ, ਵਿਦ ਮਟੀਰੀਅਲ ਵੀ ਦਿੰਦੇ ਹਾਂ, ਆਪ ਵੀ ਕੰਮ ਕਰਦੇ ਹਾਂ। ਤੇ ਦੂਜੇ ਨੰਬਰ ਤੇ ਅਸੀਂ ਵੱਧ ਤੋਂ ਵੱਧ ਅਸੀਂ ਕਸਟਮਰ ਦਾ ਫਾਇਦਾ ਕਰਕੇ ਦਿੰਦੇ ਹਾਂ। ਜਿੰਨੇ ਦੀ ਲੇਬਰ ਘੱਟ ਤੋਂ ਘੱਟ ਪਵੇ ਔਰ ਮਟੀਰੀਅਲ ਵੀ ਘੱਟ ਤੋਂ ਘੱਟ ਲੱਗੇ।
ਇਸ ਚੀਜ਼ਾਂ ਦਾ ਅਸੀਂ ਪਾਲਿਸ਼, ਮੇਨ ਕੰਮ ਸਾਡਾ ਪੇਂਟ ਔਰ ਪਾਲਿਸ਼ ਦੋਨਾਂ ਦਾ ਅਸੀਂ ਕਰਕੇ ਦਿੰਦੇ।
ਮਤਲਬ ਪੇਂਟ ਔਰ ਪਾਲਿਸ਼ ਵਿਦ ਮਟੀਰੀਅਲ ਕਰਕੇ ਦਿੰਦੇ ਨੇ। ਤੇ ਬਾਈ ਨਾਲ ਸਾਡੀ ਵੈਸੇ ਵੀ ਗੱਲ ਹੋ ਰਹੀ ਸੀ, ਇਹਨਾਂ ਦੇ ਇੱਕ ਦੋ ਕਸਟਮਰ ਵੀ ਆਏ ਨੇ ਸਾਡੇ ਬੈਠੇ ਹੋਏ, ਉਹਨਾਂ ਨੇ ਵੀ ਅਸੀਂ ਗੱਲ ਕੀਤੀ ਹੈ। ਹਾਲਾਂਕਿ ਕੁਛ ਨੇ ਕੈਮਰੇ ਤੇ ਆਉਣ ਤੋਂ ਮਨਾ ਕਰਤਾ, ਬੰਦਾ ਕਹਿੰਦਾ ਯਾਰ ਮੈਂ ਕੈਮਰੇ ਮੂਹਰੇ ਨਹੀਂ ਆ ਕੇ ਬੋਲਣਾ, ਪਰ ਲੋਕਾਂ ਨੇ ਚੀਜ਼ ਸਾਨੂੰ ਦੱਸੀ ਹੈ ਕਿ ਯਾਰ ਇਹ ਜਿਹੜਾ ਕੰਮ ਕਰਦੇ ਨੇ, ਫਾਇਦਾ ਕਰਕੇ ਦਿੰਦੇ ਨੇ ਕਸਟਮਰ ਦਾ। ਮੇਨ ਮੋਟਿਵ ਇਹਨਾਂ ਦਾ ਇਹ ਹੁੰਦਾ ਵੀ ਕਸਟਮਰ ਦਾ ਘੱਟ ਤੋਂ ਘੱਟ ਪੈਸਾ ਲੱਗੇ। ਤੇ ਬਾਕੀ ਜਿਹੋ ਜਿਹਾ ਕੰਮ ਇਹ ਕਰਦੇ ਨੇ, ਉਹੋ ਜਿਹਾ ਕੰਮ ਮੈਨੂੰ ਨਹੀਂ ਲੱਗਦਾ ਵੀ ਆਸ-ਪਾਸ ਦੇ ਏਰੀਆ 'ਚ ਤੁਹਾਨੂੰ ਕਿਤੋਂ ਹੋਰ ਮਿਲੇਗਾ, ਕਿਉਂਕਿ ਵੈਲ ਟ੍ਰੇਨਡ ਇਹਨਾਂ ਕੋਲੇ ਜਿਹੜੀ ਲੇਬਰ ਹੈ, ਬਾਕੀ ਸਾਰਾ ਜਿਹੜਾ ਕੰਮ ਹੈ ਇਹ ਆਪਦੀ ਜਿਹੜੀ ਹੈਗੀ ਆ ਸੁਪਰਵਿਜ਼ਨ 'ਚ ਕਰਦੇ ਨੇ। ਬਾਕੀ ਅਗਰ ਤੁਸੀਂ ਵੀ ਆਪਣੀ ਜਿਹੜੀ ਕੋਠੀ ਹੈ ਤਿਆਰ ਕਰਵਾਉਣੀ ਹੈ, ਸੋਚ ਰਹੇ ਹੋ, ਟੈਨਸ਼ਨ 'ਚ ਫਿਰਦੇ ਹੋ ਵੀ ਯਾਰ ਕਿੱਥੋਂ ਕਰਵਾਈਏ, ਪੇਂਟ ਦਾ ਕੰਮ ਕਿਵੇਂ ਕਰਵਾਈਏ, ਤੁਸੀਂ ਇਹਨਾਂ ਨਾਲ ਵਿਜ਼ਿਟ ਕਰੋ, ਇਹਨਾਂ ਕੋਲੇ ਵਿਜ਼ਿਟ ਕਰੋ, ਇਹਨਾਂ ਨਾਲ ਕੰਟੈਕਟ ਕਰੋ। ਨੰਬਰ ਦੇਖੋ ਇਹਨਾਂ ਦਾ ਆ ਰਿਹਾ, ਉਹਦੇ ਤੇ ਕਾਲ ਕਰ ਸਕਦੇ ਹੋ। ਤੇ ਬਾਕੀ ਜਿੱਥੇ ਇਹਨਾਂ ਨੇ ਕੰਮ ਕੀਤੇ ਹੋਏ ਨੇ ਮਲੇਰਕੋਟਲੇ ਦੇ ਵਿੱਚ, ਜਿਹੜੀਆਂ ਅੱਛੀਆਂ ਅੱਛੀਆਂ ਕੋਠੀਆਂ ਤਿਆਰ ਕਰਦੇ ਨੇ, ਜ਼ਿਆਦਾਤਰ ਜਿਹੜੀਆਂ ਹੈਗੀਆਂ ਨੇ kala paint store ਵਾਲੇ ਕੋਲੇ ਲੋਕ ਆਉਂਦੇ ਨੇ ਤੇ ਇਹਨਾਂ ਤੋਂ ਤਿਆਰ ਕਰਵਾਉਂਦੇ ਨੇ।
ਤੇ ਆਜੋ ਬਾਈ ਉਹਨਾਂ ਦਾ ਗੋਡਾਊਨ ਦਿਖਾਉਂਦੇ ਆ ਤੁਹਾਨੂੰ, ਕਿੰਨਾ ਮਾਲ ਇਹਨਾਂ ਨੇ ਸਟੋਰ ਕਰਕੇ ਰੱਖਿਆ ਹੋਇਆ। ਦੇਖੋ ਜੀ, ਮਾਰੋ ਫਿਰ ਨਿਗਾਹ ਇੱਕ ਵਾਰੀ। ਤਾਂ ਹੀ ਕਹਿੰਦੇ ਨੇ ਵੀ kala paint store ਤੋਂ ਜਿਹੜਾ ਤੁਹਾਨੂੰ ਰੇਟ ਮਿਲਦਾ, ਇਹੀ ਉਹਦਾ ਮੇਨ ਕਾਰਨ ਹੈ ਕਿ ਇਹਨਾਂ ਕੋਲੇ ਸਟਾਕ ਐਟ the time ਬਹੁਤ ਵੱਡੀ ਮਾਤਰਾ ਦੇ ਵਿੱਚ ਪ੍ਰੈਜ਼ੈਂਟ ਹੁੰਦਾ ਹੈ। ਦੇਖੋ ਜੀ, ਇਹ ਸਾਰਾ ਜਿਵੇਂ ਪੇਂਟ ਹੋ ਗਿਆ, ਉਸ ਤੋਂ ਬਾਅਦ ਦੁਕਾਨ ਦੇ ਉੱਪਰ ਵੀ ਤੁਸੀਂ ਦੇਖਿਆ, ਇੱਧਰ ਵੀ ਮਾਰੋ ਨਿਗਾਹ। ਮਤਲਬ ਮੌਕੇ ਤੇ ਹੀ ਜਿੰਨਾ ਮਰਜ਼ੀ ਪੇਂਟ ਤੁਹਾਡੀ ਰਿਕੁਆਇਰਮੈਂਟ ਹੈ, kala paint store ਤੋਂ ਤੁਹਾਨੂੰ ਮਿਲੇਗਾ।
ਉਮੀਦ ਕਰਦਾ ਜਿਹੜੀ ਸਾਡੀ ਵੀਡੀਓ ਹੈ, ਜਿਹੜਾ ਮੈਸੇਜ ਤੁਹਾਨੂੰ ਅਸੀਂ ਦੇਣਾ ਸੀ, ਉਹ ਅਸੀਂ ਦੇਣ ਦੇ ਵਿੱਚ ਕਾਮਯਾਬ ਹੋਵਾਂਗੇ। ਤੇ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ ਤੁਹਾਡੇ ਨਾਲ ਮਿਲਾਂਗੇ। ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।